ਮਲਹੋਤਰਾ ਵਾਚ ਐਂਡ ਮੋਬਾਈਲ ਆਪਣੇ ਜਗਰਾਉਂ ਦੇ ਵਿੱਚ ਬਹੁਤ ਫੇਮਸ ਵੀ ਆ ਵੀਰ ਹੋਣੀ ਤੇ ਬਹੁਤ ਲੇਟੈਸਟ ਵੀ ਆ। ਆਪਾਂ ਤੁਹਾਨੂੰ ਨਾ ਸਾਰਾ ਕੁਝ ਵੀਰ ਹੋਣਾ ਨੇ ਜੋ ਵੀ ਮੋਬਾਈਲ ਦੇ ਉੱਪਰ ਸਕੀਮ ਆ, ਬੈਨੀਫਿਟ ਆ, ਮੈਂ ਕਿਹਾ ਕਿਉਂ ਨਾ ਆਪਾਂ ਤਾਂ ਲਾਭ ਚੱਕਦੇ ਹੀ ਚੱਕਦੇ ਆ, ਵੀਰਾਂ ਤੱਕ ਵੀ ਉਹ ਗੱਲ ਪਹੁੰਚਾਈ ਜਾਵੇ। ਅੱਜ ਆਪਣਾ ਵੀਰੇ ਕੋਲੇ ਆਏ ਆ, ਮਲਹੋਤਰਾ ਸਾਹਿਬ ਕੋਲੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ।
ਬਹੁਤ ਵਧੀਆ ਵੀਰੇ, ਵਾਹਿਗੁਰੂ ਦੀ ਕਿਰਪਾ ਜੀ।
ਚਲੋ ਵਧੀਆ ਹੀ ਚਾਹੀਦੇ ਵੀਰੇ। ਯਾਰ ਅੱਜ ਕੱਲ੍ਹ ਮੋਬਾਈਲ ਦਾ ਯੁੱਗ ਆ, ਹਰ ਇੱਕ ਨੂੰ ਹਨਾ ਉਹ ਇੱਛਾ ਵੀ ਲੇਟੈਸਟ ਤੋਂ ਲੇਟੈਸਟ ਹਨਾ, ਤੇ ਆਪਾਂ ਵੀਰਾਂ ਨੂੰ ਨਾ ਡਿਸਕਾਊਂਟ ਵੀ ਸਮਝਾਉਣੇ ਆ ਤੇ ਲੇਟੈਸਟ ਮਾਡਲ ਵੀ ਦੱਸਣੇ ਆ।
ਹਾਂਜੀ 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 ਬਿਲਕੁਲ।
ਉਹ ਤਾਂ ਵੈਸੇ ਸਭ ਨੂੰ ਪਤਾ ਵੀ ਆਪਣੇ ਕੋਲੇ ਮਾਡਲ ਲਾਂਚ ਬਾਅਦ ਚ ਹੁੰਦਾ ਤੇ ਆਪਣੇ ਕੋਲੇ ਪਹਿਲਾਂ ਹੁੰਦਾ। ਇਹ ਗੱਲ ਦੀ ਸੰਤੁਸ਼ਟੀ ਤਾਂ ਮੈਂ ਦੇ ਸਕਦਾ ਕਿਉਂਕਿ ਵੀਰ ਹੋਣਾ ਦੀ ਵਾਹਿਗੁਰੂ ਦੀ ਮਿਹਰ ਨਾਲ ਓਕੇ ਆ ਕੰਮ ਗੱਲਬਾਤ।
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ Malhotra watch and mobile, railway road, Jagraon ਤੋਂ।
ਹਾਂਜੀ,
ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਸਾਡੇ ਕੋਲ ਸਾਰੇ ਕਿਹੜੇ ਕਿਹੜੇ ਬ੍ਰਾਂਡਸ ਆ ਜੀ।
ਠੀਕ ਹੈ ਜੀ।
ਸਟਾਰਟ ਕਰਦੇ ਹਾਂ ਆਪਾਂ ਐਪਲ ਤੋਂ।
ਹਾਂਜੀ,
ਐਪਲ ਤੇ ਆਪਣੇ ਕੋਲ ਸਾਰੇ ਮਾਡਲਸ ਅਵੇਲੇਬਲ ਆ, ਜਿਵੇਂ ਕਿ ਸਟਾਰਟਿੰਗ ਮਾਡਲ ਆਈਫੋਨ ਤੇਰਾਂ ਆ, ਆਈਫੋਨ ਤੇਰਾਂ, ਚੌਦਾਂ, ਪੰਦਰਾਂ, ਫਿਰ ਆਈਫੋਨ ਸੋਲਾਂ ਜਿਹੜੀ ਲੇਟੈਸਟ ਮਾਡਲ ਚੱਲਦਾ ਪਿਆ, ਉਹ ਵੀ ਆਪਣੇ ਕੋਲ ਅਵੇਲੇਬਲ ਆ।
ਠੀਕ ਆ ਵੀਰੇ। ਸੋਲਾਂ। ਹਾਂਜੀ, ਠੀਕ ਆ ਬਈ।
ਉਸ ਤੋਂ ਬਾਅਦ ਸੋਲਾਂ ਪਲੱਸ, ਫਿਰ ਸਭ ਦਾ ਮਨਪਸੰਦ ਮਾਡਲ ਸੋਲਾਂ ਪ੍ਰੋ ਤੇ ਸੋਲਾਂ ਪ੍ਰੋ ਮੈਕਸ, ਉਹ ਵੀ ਆਪਣੇ ਕੋਲ ਅਵੇਲੇਬਲ ਆ ਜੀ।
ਹੂੰ, ਹਾਂਜੀ ਵੀਰੇ। Any time
any time available ਆ ਜੀ।
ਵੀ ਆਊਟ ਆਫ ਸਟਾਕ ਤਾਂ ਨਹੀਂ ਹੁੰਦਾ?
ਨਾ, Indian model with G S T bill ਦੇ ਨਾਲ ਸਾਰੇ ਮਾਡਲ ਅਵੇਲੇਬਲ ਆ ਆਪਣੇ ਕੋਲ।
Very good.
ਉਸ ਤੋਂ ਬਾਅਦ ਅਸੀਂ ਤੁਹਾਡੇ ਲਈ ਇੱਕ ਹੋਰ ਆਫਰ ਦਿੰਨੇ ਆ।
ਹੂੰ
ਤੁਸੀਂ ਇਹਨਾਂ ਮਾਡਲ ਚੋਂ ਕਿਸੇ ਤੇ ਵੀ ਕਿਸ਼ਤਾਂ ਕਰਾਉਣਾ ਚਾਹੁੰਦੇ ਹੋ, ਸਾਡੇ ਕੋਲ ਸਾਰੇ ਮਾਡਲਸ ਤੇ ਕਿਸ਼ਤਾਂ ਵੀ ਅਵੇਲੇਬਲ ਨੇ।
ਹੂੰ ਹੂੰ
ਜਿਵੇਂ ਕਿ ਮੰਨ ਲਓ ਤੁਸੀਂ ਆਈਫੋਨ ਤੇਰਾਂ ਤੇ ਆਈਫੋਨ ਚੌਦਾਂ, ਇਹਨਾਂ ਤੇ ਤੁਸੀਂ ਅਠਾਰਾਂ ਮਹੀਨਿਆਂ ਤੱਕ ਕਿਸ਼ਤਾਂ ਕਰਾ ਸਕਦੇ ਹੋ।
ਹਾਂਜੀ ਵੀਰੇ। ਹੂੰ, ਵੀ ਪੂਰੇ ਈਜ਼ੀ ਹੋ ਜਾਣਗੀਆਂ।
ਪੂਰੇ ਈਜ਼ੀ ਈ ਐਮ ਆਈ ਹੋ ਜਾਣਗੀਆਂ। ਮੰਨ ਲਓ ਪੱਚੀ ਛੱਬੀ ਸੌ ਰੁਪਏ ਦੀ ਕਿਸ਼ਤ ਸਟਾਰਟਿੰਗ ਹੋ ਜੂਗੀ ਜੀ ਤੁਹਾਡੀ ਮਹੀਨੇ ਦੀ।
ਵੈਰੀ ਗੁੱਡ ਯਾਰ, ਇਹ ਤਾਂ ਫਿਰ ਮਹੀਨੇ ਦਾ ਸੌ ਰੁਪਏ ਤੋਂ ਵੀ ਘੱਟ ਹੋ ਗਿਆ ਹਨਾ।
ਸੌ ਤੋਂ ਵੀ ਘੱਟ ਹੋ ਗਿਆ ਜੀ ਮਹੀਨੇ ਦਾ।
ਜੇ ਪੱਚੀ ਛੱਬੀ ਸੌ ਹੋਈ ਤੇ ਡੇਲੀ ਦਾ ਸੌ ਤੋਂ ਘੱਟ ਹੋ ਗਿਆ।
ਹਾਂਜੀ, ਸੌ ਰੁਪਏ ਤੋਂ ਘੱਟ ਹੋ ਗਿਆ ਜੀ।
ਉਹ ਵੀ ਮੈਨੂੰ ਦੱਸੋ ਯਾਰ ਵੀਰੇ ਯਾਰ, ਜਿਵੇਂ ਸੌ ਰੁਪਏ ਵਾਲਾ ਕਹਿੰਦੇ ਸੌ ਰੁਪਏ ਚ ਮੋਬਾਈਲ ਲੈ ਲਓ, ਉਹ ਕਿੱਦਾਂ ਮਿਲਦਾ?
ਨਹੀਂ, ਸੌ ਰੁਪਏ 'ਚ ਮੋਬਾਈਲ ਲੈ ਲਓ ਕਹਿਣ ਦਾ ਮਤਲਬ ਇਹ ਹੁੰਦਾ ਜੀ, ਜਿਹੜੀ ਤੁਸੀਂ ਡੇਲੀ ਦੇ ਪੈਸੇ ਦੇਣੇ ਆ, ਉਹ ਲੈਣੇ ਮਹੀਨੇ ਬਾਅਦ ਹੀ ਆ।
ਹੂੰ
ਮਤਲਬ ਡੇਲੀ ਦੇ ਤੁਸੀਂ ਜਿਵੇਂ ਮੰਨ ਲਓ ਕਈ ਜੋੜਦੇ ਆ ਪੈਸੇ, ਤਾਂ ਤੁਸੀਂ ਸੌ ਸੌ ਰੁਪਏ ਮਹੀਨਾ ਕਰਕੇ ਜੋੜ ਕੇ ਐਂਡ 'ਚ ਜਿਹੜੀ ਪੱਚੀ ਛੱਬੀ ਸੌ ਰੁਪਏ ਕਿਸ਼ਤ ਆ, ਤੁਸੀਂ ਭਰ ਸਕਦੇ ਹੋ, ਜਿਵੇਂ ਆਈਫੋਨ ਤੇਰਾਂ ਆ ਜਾਂ ਆਈਫੋਨ ਚੌਦਾਂ ਆ।
ਹਾਂ ਹੂੰ ਹੂੰ ਠੀਕ ਆ ਵੀਰੇ।
ਜੇ ਆਪਾਂ ਆਈਫੋਨ ਪੰਦਰਾਂ ਜਾਂ ਸੋਲਾਂ ਤੇ ਚੱਲੀਏ, ਤਾਂ ਇਹਨਾਂ ਤੇ ਤੁਸੀਂ ਚੌਵੀ ਮਹੀਨਿਆਂ ਤੱਕ ਆਸਾਨ ਕਿਸ਼ਤਾਂ ਕਰਾ ਸਕਦੇ ਹੋ।
ਹੂੰ
ਆਈਫੋਨ ਸੋਲਾਂ ਤੇ ਆਈਫੋਨ ਸੋਲਾਂ ਪਲੱਸ ਤੇ ਆਈਫੋਨ ਪੰਦਰਾਂ, ਇਹਨਾਂ ਤਿੰਨਾਂ ਮਾਡਲਸ ਤੇ ਚੌਵੀ ਮਹੀਨਿਆਂ ਤੱਕ ਆਸਾਨ ਕਿਸ਼ਤਾਂ ਅਸੀਂ ਤੁਹਾਡੀਆਂ ਕਰਾ ਕੇ ਦੇਵਾਂਗੇ।
ਵੈਰੀ ਗੁੱਡ ਯਾਰ, ਤੁਹਾਨੂੰ ਕਿਹਾ ਨਾ ਅੱਜ ਤੁਹਾਡਾ ਫਾਇਦਾ ਹੀ ਕਰਾਉਣਾ ਆਪਾਂ। ਤੇ ਜਲਦੀ ਜਲਦੀ ਚੱਕ ਲਿਓ ਫੱਟੇ, ਵੀਰੇ ਨੇ ਐਡਰੈਸ ਦੱਸਿਆ ਹੀ ਆ, ਬਾਕੀ ਮਾਡਲ ਵੀ ਤੁਹਾਨੂੰ ਮੈਂ ਦੱਸਦਾ ਸਾਰੇ।
ਇਹ ਨਹੀਂ, ਹੁਣ ਕਈਆਂ ਨੂੰ ਪਸੰਦ ਆਉਂਦਾ ਆਈਫੋਨ ਸੋਲਾਂ Pro ਜਾਂ ਸੋਲਾਂ Pro Max, ਇੱਥੇ ਕਿਸ਼ਤਾਂ ਨਹੀਂ ਹੁੰਦੀਆਂ, ਪਰ ਸਾਡੇ ਕੋਲ ਆਫਰ ਚੱਲਦੀ ਪਈ ਆ, ਅਸੀਂ ਸਤਾਰਾਂ ਫਰਵਰੀ ਤੱਕ ਇਹਨਾਂ ਤੇ ਵੀ ਤੁਹਾਨੂੰ ਕਿਸ਼ਤਾਂ ਕਰਾ ਕੇ ਦੇਵਾਂਗੇ, ਸੋਲਾਂ Pro ਤੇ ਸੋਲਾਂ Pro Max ਤੇ।
ਹੂੰ, ਠੀਕ ਹੈ ਜੀ। ਹੂੰ, ਹਾਂ, ਆਹ ਵਾਲੇ ਜਿਹੜੇ ਆਪਣੇ ਟੌਪ ਮਾਡਲ ਇੱਕ ਹਿਸਾਬ ਦੇ ਚੱਲਦੇ ਆ।
ਟੌਪ ਮਾਡਲ ਆ ਜੀ। ਆਪਣੇ ਕੋਲ ਲਾਈਵ ਡੈਮੋ ਵੀ ਅਵੇਲੇਬਲ ਨੇ, ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਕਰਕੇ ਲਾਈਵ ਡੈਮੋਜ਼ ਦਾ ਐਕਸਪੀਰੀਅੰਸ ਵੀ ਕਰ ਸਕਦੇ ਹੋ।
ਵੈਰੀ ਗੁੱਡ। ਜਿਹੜਾ ਵੀ ਮਾਡਲ ਤੁਸੀਂ ਆਪਦਾ ਦੇਖਣਾ, ਆਪਦਾ ਆ ਕੇ ਦੇਖ ਸਕਦੇ ਹੋ।
ਨਾਲੇ ਐਪਲ ਵਾਚਿਸ ਵੀ ਅਵੇਲੇਬਲ ਆ, ਆਈਪੈਡਸ ਵੀ ਅਵੇਲੇਬਲ ਆ, ਏਅਰਪੋਡਸ ਵੀ ਅਵੇਲੇਬਲ ਆ। ਇਹਨਾਂ ਤੇ ਵੀ ਕਿਸ਼ਤਾਂ ਦੀ ਸਕੀਮ ਚੱਲਦੀ ਪਈ ਆ, ਇਹਨਾਂ ਤੇ ਵੀ ਤੁਸੀਂ ਕਿਸ਼ਤਾਂ ਕਰਵਾ ਸਕਦੇ ਹੋ ਆਰਾਮ ਨਾਲ।
ਅੱਛਾ, ਇਹਨਾਂ ਤੇ ਵੀ ਆਪਾਂ ਆਈਪੈਡ ਲੈਣੀ ਆ, ਇਹਦੇ ਤੇ ਵੀ।
ਇਹਦੇ ਤੇ ਵੀ ਕਿਸ਼ਤਾਂ ਹੋਣਗੀਆਂ।
ਵੈਰੀ ਗੁੱਡ ਯਾਰ। ਤੇ ਵੀਰੇ, ਇਹਨਾਂ ਨਾਲ ਗਿਫਟ ਗੁਫਟ ਵੀ ਸਾਨੂੰ ਕੁਝ ਦਿਓ।
ਗਿਫਟ ਬਿਲਕੁਲ ਦਵਾਂਗੇ ਜੀ। ਇੱਕ ਤਾਂ ਪਾਵਰ ਬੈਂਕ ਦੀ ਗਿਫਟ ਦੀ ਆਪਸ਼ਨ ਆਫਰ ਚੱਲਦੀ ਪਈ ਹੈ ਜੀ, ਨਾਲ ਕੁਛ ਨਾ ਕੁਛ ਕੁਛ ਏਅਰਪੋਡਸ ਜਾਂ ਕੋਈ ਘੜੀ ਤੁਹਾਨੂੰ ਜ਼ਰੂਰ ਨਾਲ ਗਿਫਟ ਦਵਾਂਗੇ ਜੀ।
ਹੂੰ, ਠੀਕ ਹੈ ਜੀ। ਖਾਲੀ ਹੱਥ ਤਾਂ ਨਹੀਂ ਨਾ ਭੇਜਦੇ?
ਖਾਲੀ ਹੱਥ ਨਹੀਂ ਜਾਣ ਦਿੰਦੇ ਜੀ।
ਕਿਉਂਕਿ ਕੋਈ ਵੀ ਆਵੇ, ਫੋਨ ਦੇ ਨਾਲ ਕੁਛ ਨਾ ਕੁਛ ਮਿਲੂਗਾ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਨੂੰ ਅਸੀਂ ਨਾਲ ਦੋ ਗਿਫਟ ਦਵਾਂਗੇ ਜੀ।
ਹੂੰ, ਇੱਕ ਆਪਣੇ ਕਰਕੇ ਫ੍ਰੀ ਮਿਲ ਜਾਣਾ ਹੁਣ, ਵੀਡੀਓ ਸ਼ੇਅਰ ਕਰਕੇ ਆਇਓ, ਉਦਾਂ ਨਹੀਂ ਦੇਣਾ।
ਹਾਂ ਹਾਂ
ਚਲੋ ਯਾਰ, ਦਵਾਂਗੇ, ਸਭ ਨੂੰ ਦਵਾਂਗੇ, ਤੁਸੀਂ ਖੁਸ਼ ਹੋ ਕੇ ਆਇਓ।
ਹਾਂ।
ਇਹ ਆ ਗਿਆ ਆਪਣਾ ਅੱਗੇ ਸੈਮਸੰਗ
ਫਿਰ ਸੈਮਸੰਗ ਦੇ ਤੁਹਾਨੂੰ ਦੱਸ ਦਿੰਦੇ ਆ ਜੀ, ਜਿਵੇਂ ਸੈਮਸੰਗ ਦੇ ਆਪਣੇ ਕੋਲ ਸੱਤ ਹਜ਼ਾਰ ਤੋਂ ਲੈ ਕੇ ਡੇਢ ਲੱਖ ਤੱਕ ਸਾਰੇ ਮਾਡਲ ਅਵੇਲੇਬਲ ਆ।
ਵੀ, ਐਨੀਥਿੰਗ ਜਿਹੜਾ ਹੁਣ ਤੱਕ ਆਇਆ ਸਭ ਮਾਡਲ,
ਸਾਰੇ ਮਾਡਲ ਅਵੇਲੇਬਲ ਆ, ਸੱਤ ਹਜ਼ਾਰ ਤੋਂ ਲੈ ਕੇ ਡੇਢ ਲੱਖ ਲੱਖ ਤੱਕ ਕਿਸ਼ਤਾਂ ਦੇ ਵੀ ਅਵੇਲੇਬਲ ਆ ਸਾਡੇ ਕੋਲ।
ਭਾਵੇਂ ਸੱਤ ਹਜ਼ਾਰ ਵਾਲਾ ਲਓ ਤੇ ਭਾਵੇਂ ਉਹਦੇ ਤੇ ਵੀ ਕਿਸ਼ਤਾਂ ਹੋ ਜਾਣੀਆਂ, ਸੱਤ ਹਜ਼ਾਰ ਵਾਲੇ ਤੇ ਵੀ ਹੋ ਜਾਣੀਆਂ।
ਭਾਵੇਂ ਡੇਢ ਲੱਖ ਵਾਲਾ ਲਓ, ਉਹਦੇ ਤੇ ਵੀ ਕਿਸ਼ਤਾਂ ਹੋਣਗੀਆਂ ਜੀ। ਹੁਣ ਮੰਨ ਲਓ ਜਿਵੇਂ ਆਹ ਸੈਮਸੰਗ ਦਾ ਮਾਡਲ ਆ ਜੀ ਐਸ ਚੌਵੀ, ਠੀਕ ਹੈ ਜੀ, ਇੱਥੇ ਫਲੈਟ ਅਠਾਰਾਂ ਹਜ਼ਾਰ ਰੁਪਏ ਦਾ ਡਿਸਕਾਊਂਟ ਚੱਲਦਾ ਪਿਆ ਵਾ, ਨਾਲੇ ਸਾਲ ਦੀਆਂ ਕਿਸ਼ਤਾਂ ਦੀ ਆਫਰ ਵੀ ਚੱਲ ਰਹੀ ਹੈ ਜੀ।
ਹਾਂਜੀ ਹਾਂਜੀ ਵੀਰੇ, ਵੈਰੀ ਗੁੱਡ। ਇਹਦਾ ਉੱਦਾਂ ਪ੍ਰਾਈਸ ਕਿੰਨਾ ਸੀ ਤੇ ਡਿਸਕਾਊਂਟ ਕਰਕੇ ਕਿੰਨਾ?
ਵੈਸੇ ਚੁਹੱਤਰ ਹਜ਼ਾਰ ਰੁਪਏ ਰੇਟ ਆ, ਕੰਪਨੀ ਰੇਟ ਆ, ਇੱਥੇ ਅਠਾਰਾਂ ਤੋਂ ਉੱਨੀ ਹਜ਼ਾਰ ਰੁਪਏ ਦਾ ਡਿਸਕਾਊਂਟ ਚੱਲ ਰਿਹਾ ਜੀ।
ਹੂੰ, ਤੇ
ਨਾਲ ਤੁਹਾਡੀਆਂ ਬਾਰਾਂ ਮਹੀਨੇ ਦੀਆਂ ਕਿਸ਼ਤਾਂ ਵੀ ਬਣਾ ਕੇ ਦੇਵਾਂਗੇ।
ਹੋਰ ਦੱਸ ਕੀ ਭਾਲਦੀ?
ਹੁਣ ਅੱਜ ਕੱਲ੍ਹ ਲੇਟੈਸਟ ਮਾਡਲ ਚੱਲ ਰਿਹਾ, ਅੱਜ ਕੱਲ੍ਹ ਫੋਲਡ ਸੀਰੀਜ਼ ਕਸਟਮਰ ਬਹੁਤ ਪਸੰਦ ਕਰ ਰਹੇ ਆ ਜੀ।
ਹਾਂ, ਬਹੁਤ ਇਹਦਾ ਟ੍ਰੈਂਡ ਆ ਹਨਾ ਵੀਰੇ।
ਇੱਥੇ ਫਲੈਟ ਪੰਦਰਾਂ ਹਜ਼ਾਰ ਰੁਪਏ ਦਾ ਡਿਸਕਾਊਂਟ ਚੱਲ ਰਿਹਾ, ਨਾਲੇ ਦੋ ਸਾਲ ਦੀਆਂ ਕਿਸ਼ਤਾਂ ਬਣਾ ਕੇ ਦੇਵਾਂਗੇ ਜੀ ਇੱਥੇ।
ਠੀਕ ਹੈ ਵੀਰ ਜੀ।
ਹਾਂਜੀ। ਹੋਰ ਸੈਮਸੰਗ ਦੇ ਜਿਵੇਂ ਕੁਝ ਬੇਸਿਕ ਮਾਡਲਸ ਆਉਂਦੇ ਆ ਜੀ, ਇਹ ਸੀਰੀਜ਼ ਆਉਂਦੀ ਆ,
ਹੂੰ ਹੂੰ ਇਹ ਵਾਲਾ ਮਾਡਲ ਵੀ ਬਹੁਤ ਟ੍ਰੈਂਡ ਆ ਆਪਣਾ, ਇਦਾਂ ਫਲੈਪ ਵਾਲਾ।
ਫਲਿੱਪ ਸੀਰੀਜ਼ ਆ ਜੀ।
ਹਾਂ,
ਇੱਥੇ ਵੀ ਤੁਹਾਨੂੰ ਬਾਰਾਂ ਤੋਂ ਲੈ ਕੇ ਚੌਵੀ ਮਹੀਨਿਆਂ ਤੱਕ ਦੀਆਂ ਕਿਸ਼ਤਾਂ ਕਰਾ ਕੇ ਦੇਵਾਂਗੇ ਜੀ।
ਇਹਦੇ ਤੇ ਵੀ ਯਾਰ ਤੁਸੀਂ ਕੋਈ ਵੀ ਮਾਡਲ ਨਾ, ਐਨੀਥਿੰਗ ਕੋਈ ਵੀ ਦਿਮਾਗ 'ਚ ਤੁਸੀਂ ਸੋਚਿਆ ਨਾ ਜਾਂ ਕਿਤੇ ਵੀ ਐਡ ਦੇਖੀ ਆ, ਪਹਿਲੀ ਗੱਲ ਤਾਂ ਇਹ ਵੀ ਉਹ ਇੱਥੇ ਹੋਊਗਾ।
ਹਾਂਜੀ।
ਜਿਹੜਾ ਵੀ ਤੁਸੀਂ ਮਾਡਲ ਸੋਚ ਰਹੇ ਹੋ ਨਾ, ਉਹ ਅਵੇਲੇਬਲ ਹੋਊਗਾ। ਫਿਰ ਉਹ ਮਾਡਲ ਦੇ ਉੱਪਰ ਤੁਹਾਨੂੰ ਡਿਸਕਾਊਂਟ ਵੀ ਦਵਾਂਗੇ, ਲੈਸ ਤੋਂ ਲੈਸ ਜੋ ਵੀ ਤੁਸੀਂ ਕਹੋਗੇ ਨਾ, ਤੁਹਾਨੂੰ ਸਭ ਨਾਲੋਂ ਘੱਟ ਹੀ ਮਿਲੂ ਵੀਰੇ, ਹਨਾ?
ਉਹ ਚੀਜ਼ ਨਹੀਂ ਹੈ ਜੀ, ਮੰਨ ਲਓ ਕਿਸੇ ਨੇ ਕਿਸ਼ਤਾਂ ਕਰਾਉਣੀਆਂ ਤਾਂ ਪੂਰਾ ਕੰਪਨੀ ਰੇਟ ਲਗਾਤਾ, ਮੰਨ ਲਓ ਇੱਥੇ ਅੱਠ ਹਜ਼ਾਰ ਡਿਸਕਾਊਂਟ ਚੱਲ ਰਿਹਾ, ਅਸੀਂ ਤੁਹਾਨੂੰ ਅੱਠ ਹਜ਼ਾਰ ਡਿਸਕਾਊਂਟ ਨਾਲ ਅਲੱਗ ਦਵਾਂਗੇ, ਮਿਲੂਗਾ ਨਾਲ ਕਿਸ਼ਤਾਂ ਦੇ।
ਹਾਂ, ਮੈਂ ਉਹੀ ਗੱਲ। ਹੂੰ, ਵੀ ਉਹ ਮਿਲੂਗਾ ਨਾਲ ਕਿਸ਼ਤਾਂ ਦੇ। Very good.
ਅੱਗੇ ਆਪਣੇ ਆ ਗਏ ਵੀਰ ਜੀ ਓਪੋ।
ਓਪੋ ਦੇ ਜੀ ਸਾਰੇ ਬ੍ਰਾਂਡ ਅਵੇਲੇਬਲ ਆ ਜੀ।
ਬ੍ਰਾਂਡ ਸਾਰੇ, ਜਿਹੜਾ ਮਰਜ਼ੀ ਤੁਸੀਂ ਸੋਚ ਕੇ ਆਓ,
ਓਪੋ ਆ ਜਾਂਦਾ ਜੀ, ਫਿਰ ਵੀਵੋ ਆ ਜਾਂਦਾ ਹੈ, ਆਈਕਿਊ ਆ ਜਾਂਦਾ ਹੈ, ਨਥਿੰਗ ਦੇ ਵੀ ਪੂਰੇ ਜਗਰਾਉਂ ਤੁਹਾਨੂੰ ਨਥਿੰਗ ਦੇ ਮਾਡਲ ਕਿਤੇ ਨਹੀਂ ਮਿਲਣਗੇ, ਸਿਰਫ ਸਾਡੇ ਸਟੋਰ ਤੇ ਮਿਲਣਗੇ ਜੀ।
ਇਹਨਾਂ ਦੇ ਵੀ ਸਾਰੇ। Very good. ਤੇ ਵੀਰ ਹੁਣੀ ਵਾਚਿਸ ਵੀ ਰੱਖਦੇ ਆ, ਐਪਲ ਦੀਆਂ ਤਾਂ ਹੈ ਹੀ ਹੈ, ਦੂਸਰੀਆਂ ਵੀ ਹਨਾ ਵੀਰੇ?
ਉਹ ਤੁਹਾਨੂੰ ਦੂਸਰੇ ਸ਼ੋਰੂਮ ਤੋਂ ਲੈ ਕੇ ਚੱਲਾਂਗੇ ਜੀ ਆਪਾਂ ਉੱਧਰ।
ਉਹ ਉਧਰ। ਠੀਕ ਆ ਵੀਰ ਜੀ,
ਹਾਂਜੀ, ਹੁਣ ਓਪੋ ਤੇ ਆ ਜਾਂਦੇ ਹਾਂ ਤਾਂ ਓਪੋ ਤੇ ਵੀ ਆਪਣੇ ਕੋਲ ਸਾਰੇ ਨੌ ਹਜ਼ਾਰ ਤੋਂ ਲੈ ਕੇ ਮੰਨ ਲਓ ਇਹਨਾਂ ਦਾ ਪੰਜਾਹ ਹਜ਼ਾਰ, ਪਚਵੰਜਾ ਹਜ਼ਾਰ ਤੱਕ ਲੇਟੈਸਟ ਮਾਡਲ ਆਇਆ ਵਾ ਰੈਨੋ ਤੇਰਾਂ ਪ੍ਰੋ।
ਠੀਕ ਆ ਵੀਰ ਜੀ,
ਇਹ ਵੀ ਆਪਣੇ ਕੋਲ ਅਵੇਲੇਬਲ ਆ, ਲਾਈਵ ਡੈਮੋ ਵੀ ਅਵੇਲੇਬਲ ਆ, ਪਲੱਸ ਬਾਰਾਂ ਮਹੀਨਿਆਂ ਤੱਕ ਦੀਆਂ ਕਿਸ਼ਤਾਂ ਵੀ ਅਵੇਲੇਬਲ ਆ ਇੱਥੇ।
ਤੁਹਾਨੂੰ ਦੱਸਿਆ ਨਾ ਪਹਿਲਾਂ ਹੀ। ਤੇ ਇਹਨਾਂ ਦੇ ਵੀਰੇ ਜਿਵੇਂ ਇੱਕ ਮਾਡਲ ਉਹ ਵੀ ਆਇਆ ਸੀ ਪਿੱਛੇ ਜੇ ਓਪੋ ਦਾ ਹੀ, ਪਾਣੀ ਪੂਣੀ ਤੋਂ ਜਾਂ ਡਿੱਗਣ ਡੁੱਗਣ ਤੋਂ, ਉਹ ਵੀ ਹੈਗਾ ਨਾ ਆਪਣੇ ਕੋਲ?
ਉਹ ਵੀ ਅਵੇਲੇਬਲ ਆ ਜੀ ਆਪਣੇ ਕੋਲ। ਹਾਂਜੀ ਹਾਂਜੀ ਬਿਲਕੁਲ ਹੈਗਾ ਜੀ, ਉਹ ਆਂਦਾ ਐਫ ਸਤਾਈ ਪ੍ਰੋ ਪਲੱਸ।
ਹਾਂ ਹਾਂ, ਇਹਦੀਆਂ ਰੀਲਾਂ ਤਾਂ ਵੀਰਾਂ ਨੇ ਵੇਖੀਆਂ ਹੀ ਹੋਣੀਆਂ ਨਾ, ਮੈਂ ਤਾਂ ਹੀ ਵੀਰ ਤੋਂ ਪੁੱਛਿਆ, ਮੈਂ ਕਿਹਾ ਪੁੱਛੀਏ ਆਪਾਂ।
ਇਹ ਵੀ ਇਹ ਵੀ ਅਵੇਲੇਬਲ ਆ, ਕਿਸ਼ਤਾਂ ਵੀ ਅਵੇਲੇਬਲ ਆ। ਪਲੱਸ ਅਗਰ ਤੁਹਾਡੇ ਕੋਲ ਕ੍ਰੈਡਿਟ ਕਾਰਡ ਨੇ ਤਾਂ ਤੁਸੀਂ ਸਾਡੇ ਕੋਲ ਮੰਨ ਲਓ ਜਿਵੇਂ ਐਪਲ ਦੇ ਕਿਸੇ ਦੇ ਚਾਰ ਹਜ਼ਾਰ ਕੈਸ਼ਬੈਕ ਦੀ ਆਫਰ ਚੱਲਦੀ ਹੈ, ਇਹਨਾਂ ਦੇ ਕਿਸੇ ਮਾਡਲ ਤੇ ਦਸ ਪਰਸੈਂਟ ਦੀ ਕੈਸ਼ਬੈਕ ਚੱਲਦੀ ਹੈ, ਤਾਂ ਤੁਸੀਂ ਸਾਡੇ ਕੋਲ ਕ੍ਰੈਡਿਟ ਕਾਰਡ ਤੇ ਕੈਸ਼ਬੈਕਸ ਦਾ ਵੀ ਬੈਨੀਫਿਟ ਲੈ ਸਕਦੇ ਹੋ।
ਹਾਂਜੀ। ਹੂੰ, ਉਹਦੇ ਨਾਲ ਆਪਣਾ ਬੈਨੀਫਿਟ ਹੋ ਜੂ ਵੀਰ ਹੋਣੀ।
ਸਿਰਫ ਕੈਸ਼ਬੈਕ ਨਹੀਂ, ਨਾਲ ਕ੍ਰੈਡਿਟ ਕਾਰਡ ਤੇ ਕਿਸ਼ਤਾਂ ਵੀ ਬਣਾ ਕੇ ਦੇਵਾਂਗੇ।
ਹੂੰ, ਹਾਂ, ਉਹ ਕਿਸ਼ਤਾਂ ਵਾਲਾ ਬੈਨੀਫਿਟ ਤਾਂ ਹੋਣਾ ਹੀ ਹੋਣਾ, ਜਿਹੜਾ ਆਪਾਂ ਨੂੰ ਕੈਸ਼ਬੈਕ ਆਉਣਾ ਉਹ ਵੀ ਆਪਾਂ ਨੂੰ ਹੀ ਆਊਗਾ। ਤੇ ਉਹ ਵੀਰ ਹੋਣਾ ਨੇ ਇੱਥੇ ਆਪਾਂ ਜਦੋਂ ਵਿਜ਼ਿਟ ਕਰੋਗੇ ਤੁਹਾਨੂੰ ਕੱਲੀ ਕੱਲੀ ਗੱਲ ਸਮਝਾ ਦੇਣਗੇ। ਆਹ ਵਾਲਾ ਮਾਡਲ ਵੀਰੇ ਇਹ ਕਿਹੜਾ ਬੜਾ?
ਇਹ ਵੀਵੋ ਦਾ ਲੇਟੈਸਟ ਮਾਡਲ ਆਇਆ ਜੀ, X ਦੋ ਸੌ ਸੀਰੀਜ਼। ਪੂਰੇ ਜਗਰਾਉਂ 'ਚ ਸਿਰਫ ਸਾਡੇ ਕੋਲ ਲਾਈਵ ਡੈਮੋ ਅਵੇਲੇਬਲ ਆ, ਤੁਸੀਂ ਸਿਰਫ ਸਾਡੇ ਕੋਲ ਆ ਕੇ ਲਾਈਵ ਡੈਮੋ ਦਾ ਐਕਸਪੀਰੀਅੰਸ ਕਰ ਸਕਦੇ ਹੋ।
ਠੀਕ ਹੈ ਵੀਰ ਜੀ,
ਇਹ ਵੀਵੋ ਦਾ ਟੌਪ ਕਲਾਸ ਮਾਡਲ ਆ ਜੀ, ਜਿਹੜਾ ਪੈਂਹਠ ਸੱਤਰ ਹਜ਼ਾਰ ਰੁਪਏ ਦੀ ਰੇਂਜ 'ਚ ਆਉਂਦਾ ਜੀ।
ਵੀ ਵੀਵੋ ਨੇ ਆਪਦਾ ਪੂਰਾ ਓਕੇ ਕੱਢਿਆ ਜਿਹਨੂੰ ਕਹਿ ਦਿੰਦੇ ਆਪਾਂ ਐਂਡ ਵਾਲਾ ਮਾਡਲ
ਬਿਲਕੁਲ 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 ਇੱਥੇ ਵੀ ਈ ਐਮ I available ਆ।
ਇਹ। ਤੇ ਈ ਐਮ I ਵੀਰੇ ਆਪਣੇ ਸਟੋਰ 'ਚ ਕਹਿਣ ਦਾ ਮਤਲਬ ਕੁਝ ਵੀ ਦਿੰਦੇ ਆ, ਸਾਰੇ ਕੁਝ ਇੱਥੇ ਮਿਲ ਜੂ
ਹਾਂਜੀ, ਤੁਸ ਤੁਸੀਂ ਕਿ ਕੋਈ ਵੀ ਪ੍ਰੋਡਕਟ ਬਾਏ ਕਰੋ, ਕੋਈ ਵੀ, ਐਪਲ ਤੋਂ ਲੈ ਕੇ ਰੀਅਲਮੀ ਤੱਕ, ਨਥਿੰਗ ਤੱਕ, ਰੈਡਮੀ ਤੱਕ, ਇਨਫਿਨਿਕਸ ਤੱਕ, ਜਿਹੜਾ ਮਰਜ਼ੀ ਬ੍ਰਾਂਡ ਬਾਏ ਕਰਨਾ ਚਾਹੁੰਦੇ ਹੋ, ਸਾਡੇ ਕੋਲ E M I facilities available ਆ।
ਕੋਈ ਵੀ ਹਨਾ। ਤੇ ਵੀਰੇ ਆਪਣਾ ਰੇਟ ਵੀ ਵਾਜਿਬ ਹੀ ਹੋਣਾ ਸਭ ਨਾਲੋਂ।
ਰੇਟ ਬਿਲਕੁਲ ਬਿਲਕੁਲ ਜਾਇਜ਼ ਰੇਟ ਦਵਾਂਗੇ ਜੀ, ਮਾਰਕੀਟ ਨਾਲੋਂ ਘੱਟ ਜ਼ਰੂਰ ਹੋਊਗਾ, ਵੱਧ ਨਹੀਂ ਹੋਊਗਾ।
ਹਾਂ ਕੋਈ ਹਾਂ, ਮੈਂ ਉਹੀ ਗੱਲ ਕਿਉਂਕਿ ਆਪਣੇ ਵੀਰਾਂ ਨੂੰ ਦੱਸ ਸਕੀਏ ਵੀ ਆਪਣਾ ਉਹਨਾਂ ਦਾ ਕੋਈ ਫਾਇਦਾ ਹੋਵੇ।
ਬਿਲਕੁਲ ਜੀ, ਬਿਲਕੁਲ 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 ਫਾਇਦਾ ਕਰਾ ਕੇ ਦਵਾਂਗੇ
ਤੇ ਹਾਂ, ਵੈਸੇ ਜਿੰਨੇ ਵੀ ਮੇਰੇ ਲੋਕਲ ਵਾਲੇ ਆ, ਚਲੋ ਦੂਰ ਵਾਲਿਆਂ ਤਾਂ ਜਿਨ੍ਹਾਂ ਨੇ ਦੇਖ ਕੇ ਵੀਡੀਓ ਆਉਣਾ, ਲੋਕਲ ਵਾਲੇ ਵੀਰਾਂ ਵਾਸਤੇ ਸਾਰੇ ਜਾਣਦੇ ਹੀ ਆ ਵੀਰ ਉਹਨਾਂ ਨੂੰ ਵੀ ਸਭ ਤੋਂ ਘੱਟ ਤੇ ਸਭ ਤੋਂ ਲੇਟੈਸਟ ਆਪਾਂ ਨੂੰ ਇੱਥੋਂ ਹੀ ਮਿਲਣਾ, ਹੋਰ ਕਿਤੋਂ ਨਹੀਂ। ਜਿਹੜੀ ਚੀਜ਼ ਕੋਈ ਨਵੀਂ ਲੇਟੈਸਟ ਲਾਂਚ ਹੁੰਦੀ ਆ ਸਭ ਤੋਂ ਪਹਿਲਾਂ ਇਹ ਸਟੋਰ ਤੇ, ਕਿਉਂਕਿ ਮੈਂ ਆਪ ਪਰਸਨਲੀ ਇੱਥੋਂ ਹੀ ਸਾਰਾ ਕੁਝ ਬਾਏ ਕਰਦਾ। ਤੇ ਅੱਜ ਮੈਂ ਤਾਂ ਹੀ ਇੱਥੇ ਵੀਡੀਓ ਸ਼ੂਟ ਕਰ ਰਿਹਾ ਵੀ ਮੈਂ ਕਿਹਾ ਵੀਰ ਉਹਨਾਂ ਦੀ ਆਪਾਂ ਸਾਰਾ ਕੁਝ ਦਿਖਾਉਣੇ ਵੀ ਆ ਵੀ।
ਤੁਹਾਨੂੰ ਆਪਣੇ ਸਟੋਰ ਤੇ ਜੀ ਜੈਨੂਅਨ ਆਥੈਂਟਿਕ ਓਰੀਜਨਲ ਪ੍ਰੋਡਕਟ ਮਿਲਣਗੇ, ਵਿਦ ਬਿੱਲ ਦੇ ਨਾਲ, ਵਾਰੰਟੀ ਦੇ ਨਾਲ, ਜੀ ਐਸ ਟੀ ਬਿੱਲ ਦੇ ਨਾਲ।
ਹੂੰ, ਪੱਕਾ ਬਿੱਲ, ਹਾਂ ਜੀ ਐਸ ਟੀ ਬਿੱਲ ਦੇ ਨਾਲ, ਇੱਦਾਂ ਨਹੀਂ ਵੀ ਕੋਈ ਫਰਾਡ ਕੰਮ ਕੁਛ
ਹਾਂਜੀ, ਨਾ ਨਾ ਨਾ, ਕੋਈ ਕੰਮ ਨਹੀਂ, ਅੱਜ ਕੱਲ੍ਹ ਸਾਰਾ ਆਨਲਾਈਨ ਸਿਸਟਮ ਚੱਲਦਾ ਜੀ, ਕੋਈ ਗਲਤ ਕੰਮ ਨਹੀਂ ਹੈ।
ਵੀ ਆਪਦਾ ਉਹਨੇ ਕਿਤੋਂ ਇੱਥੋਂ ਫੋਨ ਪਰਚੇਜ਼ ਕਰਿਆ, ਉਹਨੇ ਕਿਸੇ ਦੂਸਰੇ ਏਰੀਏ 'ਚ ਉਹਨੂੰ ਕੋਈ ਖਰਾਬੀ ਆਉਂਦੀ ਆ, ਉਹਦਾ ਰਿਪੇਅਰ
ਪੈਨ ਇੰਡੀਆ, ਸਾਡਾ ਬਿੱਲ ਲੈ ਕੇ ਜਾਓ, ਇੰਡੀਆ ਜਿਹੜੇ ਮਰਜ਼ੀ ਹਿੱਸੇ 'ਚ ਲੈ ਕੇ ਜਾਓ, ਜਿੱਥੇ ਸਰਵਿਸ ਸੈਂਟਰ ਅਵੇਲੇਬਲ ਆ, ਉੱਥੇ ਤੁਹਾਨੂੰ ਵਾਰੰਟੀ ਮਿਲੂਗੀ ਸਾਡੇ ਬਿੱਲ ਦੇ ਨਾਲ।
ਓਕੇ, ਵੀ ਮਿਲੂਗੀ ਮਿਲੂਗੀ ਹਨਾ।
ਮਿਲੂਗੀ।
ਵੈਰੀ ਗੁੱਡ ਯਾਰ। ਜੀ ਵੀਰੇ, ਇਸ ਤੋਂ ਅੱਗੇ ਆਪਣੇ ਕੋਲੇ ਕਿਹੜੇ ਮਾਡਲ ਆ ਗਏ ਜੀ?
ਫਿਰ ਆ ਆਈ ਕਿਊ ਦੇ ਆ ਗਏ ਜੀ।
ਹੂੰ
ਇਹ ਬਹੁਤ ਲਿਮਟਿਡ ਸਟਾਕ ਆਉਂਦਾ ਜੀ ਸਾਡੇ ਕੋਲ, ਇਹ ਵੀ ਅਵੇਲੇਬਲ ਆ। ਕੁਝ ਮਾਡਲ ਸਾਡੇ ਕੋਲ ਅਵੇਲੇਬਲ ਨੇ ਜੀ ਇਹਨਾਂ ਦੇ।
ਮੈਂ ਉਹੀ ਪੁੱਛਦਾ ਸੀ, ਇਹ ਵਾਲਾ ਬ੍ਰਾਂਡ ਤਾਂ ਮੈਂ ਕਹਿੰਦਾ ਯਾਰ ਮੈਂ ਕਦੇ ਸੁਣਿਆ ਹੀ ਨਹੀਂਗਾ ਜਿਹੜਾ ਤੁਸੀਂ ਰੱਖੀ ਫਿਰਦੇ ਹੋ।
ਹਾਂਜੀ, ਇਹ ਆਈ ਕਿਊ ਦਾ ਮਾਡਲ ਆ ਜੀ। ਸਾਡੇ ਕੋਲ ਤਿੰਨ ਤੋਂ ਚਾਰ ਮਾਡਲ ਸਾਡੇ ਕੋਲ ਸਟਾਕ ਦੇ ਵਿੱਚ ਅਵੇਲੇਬਲ ਨੇ।
ਇਹ ਇਹ ਫੋਨ ਵਧੀਆ ਹੁੰਦੇ ਆ ਵੀ ਵੀਰੇ?
ਹਾਂਜੀ ਹਾਂਜੀ ਫੋਨ ਕੋਈ ਮਾੜਾ ਨਹੀਂ ਜੀ। ਹਰ ਇੱਕ ਕਸਟਮਰ ਦੀ ਆਪਣੀ ਆਪਣੀ ਅਲੱਗ ਪਸੰਦ ਹੁੰਦੀ ਹੈ ਜੀ, ਆਪਣੀ ਚੋਇਸ ਹੁੰਦੀ ਹੈ ਜੀ।
ਹੂੰ, ਆਪਣੀ ਚੁਆਇਸ ਹੁੰਦੀ ਆ ਨਾ।
ਉਸ ਤੋਂ ਬਾਅਦ ਨਥਿੰਗ ਦੇ, ਇਹ ਵੀ ਪੂਰੇ ਜਗਰਾਉਂ ਚ ਆਪਣੇ ਕੋਲ ਅਵੇਲੇਬਲ ਨੇ, ਪਲੱਸ ਈ ਐਮ I we available ਆ। ਇਹ ਮਾਡਲ ਤੇ ਬ੍ਰਾਂਡ ਤੇ ਈ ਐਮ ਆਈਜ਼ ਨਹੀਂ ਛੇਤੀ ਹੁੰਦੀਆਂ, ਸਾਡੇ ਕੋਲ ਈ ਐਮ ਆਈਜ਼ ਵੀ ਅਵੇਲੇਬਲ ਨੇ ਨਥਿੰਗ ਤੇ।
ਅੱਛਾ ਜੀ, ਇਹ ਗੱਲ ਆਪਾਂ ਪਹਿਲਾਂ ਵੀ ਕਰੀ ਹੈ, ਜਿਵੇਂ ਵੀਰਾ ਕਹਿੰਦਾ ਉੱਤੇ ਨਹੀਂ ਨਾ ਹੁੰਦੀਆਂ। ਇਸ ਸਟੋਰ ਤੇ ਕੁਝ ਵੀ ਤੁਸੀਂ ਖਰੀਦੋਗੇ ਨਾ, ਕੁਝ ਵੀ ਐਨੀਥਿੰਗ, ਈ ਐਮ I ਹੋਊਗੀ ਹੋਊਗੀ। ਬਸ ਤੁਹਾਡੇ ਆਪਣਾ ਕ੍ਰੈਡਿਟ ਕਾਰਡ ਆ ਤੇ ਉਹਦੇ ਤੇ ਓਕੇ ਹੋ ਜੂ, ਉੱਦਾਂ ਕਰਾਉਣੀ ਆ ਤੇ ਉੱਦਾਂ ਵੀ ਹੋ ਜੂ।
ਨਹੀਂ ਤਾਂ ਉਹ ਕੰਪਨੀ ਦੀ ਰਿਕੁਆਇਰਮੈਂਟ ਕੀ ਹੁੰਦੀ ਹੈ, ਜਿਵੇਂ ਸਾਡੇ ਕੋਲ ਬਜਾਜ ਫਾਈਨੈਂਸ ਆ ਜੀ, H D F C paper finance ਆ, ਸੈਮਸੰਗ ਫਾਈਨੈਂਸ ਆ।
ਹਾਂਜੀ, ਹਾਂ,
ਕੰਪਨੀ ਦੀ ਰਿਕੁਆਇਰਮੈਂਟ ਕੀ ਹੁੰਦੀ ਹੈ, ਸਿਬਲ ਸਕੋਰ ਸਹੀ ਹੋਵੇ ਤਾਂ ਤੁਸੀਂ ਕੋਈ ਵੀ ਪ੍ਰੋਡਕਟ ਈ ਐਮ I ਤੇ ਲੈ ਕੇ ਜਾ ਸਕਦੇ ਹੋ।
ਹੂੰ, ਉਹ ਜ਼ਿਆਦਾ ਲੈ ਸਕਦੇ ਹੋ।
ਹਾਂਜੀ,
ਬਸ ਆਪਣਾ ਸਿਬਲ ਸਕੋਰ ਓਕੇ ਹੋਵੇ ਤੇ ਉਹਦਾ ਖਰੀਦੋ।
ਬਿਲਕੁਲ ਬਿਲਕੁਲ ਬਿਲਕੁਲ
ਤੇ ਹੁਣ ਇਹ ਨਹੀਂ ਹੈਗਾ ਵੀ ਤੁਸੀਂ ਆਪਦੇ ਦਿਲ ਦੀਆਂ ਸਦਰਾਂ ਦਿਲ 'ਚ ਰੱਖ ਲੋਗੇ। ਐਪਲ ਖਰੀਦਣਾ ਐਪਲ ਖਰੀਦੋ, ਜਿਹੜਾ ਵੀ ਹੈ, ਬਸ ਆਪਦਾ ਸਸਤ ਆਸਾਨ ਕਿਸ਼ਤਾਂ ਕਰਾਓ, ਆਪਦਾ ਈਜ਼ੀ ਦਿਓ, ਕਿਉਂਕਿ ਸਾਰਿਆਂ ਕੋਲੇ ਵੀਰੇ ਇਕੱਠੇ ਪੈਸੇ ਹੁੰਦੇ ਵੀ ਨਹੀਂ, ਕਿਉਂਕਿ ਆਪਣੀ ਇੱਛਾ ਹੁੰਦੀ, ਜਿਵੇਂ ਮੈਂ ਵੀ ਤੁਹਾਡੇ ਤੋਂ ਹੀ ਲੈ ਗਿਆ ਵਾਲਾ ਫੋਨ, ਹੁਣ ਲੱਖ ਡੇਢ ਲੱਖ ਰੁਪਏ ਲਾਉਣਾ ਔਖਾ, ਤੇ ਆਪਦਾ ਜਿੰਨੀ ਕੁ ਆਪਾਂ ਮਿਹਨਤ ਕਰਦੇ ਹਾਂ ਉਸ ਹਿਸਾਬ ਨਾਲ ਆਪਦਾ ਐਡਜਸਟ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ
ਸਾਰੇ ਸ਼ੌਂਕ ਸਭ ਨੂੰ ਹੁੰਦਾ ਤੇ ਸ਼ੌਂਕ ਪੁਗਾਉਣਾ ਕੋਈ ਮਾੜੀ ਗੱਲ ਨਹੀਂ, ਹੱਥ ਪੈਂਦਾ ਹੋਵੇ ਤੇ ਜ਼ਰੂਰ ਪੁਗਾਉਣਾ ਚਾਹੀਦਾ।
ਬਿਲਕੁਲ ਜੀ।
ਇੰਨਾ ਕਾ ਵੀ ਆਪਾਂ ਨੂੰ ਥੋੜਾ ਈਜ਼ੀ ਹੋ ਜਾਂਦਾ।
ਤੇ ਕਈਆਂ ਦੇ ਦਿਮਾਗ 'ਚ ਇਹ ਵੀ ਹੁੰਦਾ ਕਿ ਬਹੁਤ ਵਿਆਜ ਹੁੰਦਾ ਜਾਂ ਬਹੁਤ ਇੰਟਰਸਟ ਪੈਂਦਾ ਜੀ।
ਹਾਂ,
ਕੋਈ ਵਿਆਜ ਨਹੀਂ, ਕੋਈ ਇੰਟਰਸਟ ਨਹੀਂ। ਸਿਰਫ ਇੱਕ ਬ੍ਰਾਂਡ ਦੀ ਜਿਹੜੀ ਪ੍ਰੋਸੈਸਿੰਗ ਫੀਸ ਹੁੰਦੀ ਆ ਜਾਂ ਥੋੜੇ ਬਹੁਤ ਫਾਈਲ ਚਾਰਜਿਸ ਹੁੰਦੇ ਆ, ਬ੍ਰਾਂਡ ਉਹ ਚਾਰਜ ਕਰਦਾ ਵਾ।
ਹੂੰ, ਓਕੇ।
ਅਦਰਵਾਈਜ਼ ਇਸ ਤੋਂ ਬਿਨਾਂ ਕੋਈ ਇੰਟਰਸਟ ਨਹੀਂ ਹੈਗਾ ਜੀ।
ਅੱਛਾ, ਜ਼ੀਰੋ ਪਰਸੈਂਟ ਹੀ ਆ।
ਜ਼ੀਰੋ ਪਰਸੈਂਟ ਇੰਟਰਸਟ ਆ। ਸਿਰਫ ਜਿਹੜੀ ਥੋੜੀ ਬਹੁਤ, ਜਿਵੇਂ ਮੰਨ ਲਓ ਬਜਾਜ ਆ ਜਾਂ ਹਾਂ, ਉਹ ਉਹ ਸਿਰਫ ਚਾਰਜ ਕਰਨੇ ਪੈਣਗੇ ਜੀ ਤੁਹਾਨੂੰ, ਉਸ ਤੋਂ ਬਿਨਾਂ ਕੋਈ ਇੰਟਰਸਟ ਨਹੀਂ ਹੈ ਜੀ।
ਉਹ ਤਾਂ ਨਾ ਉਹਦਾ ਫਾਈਲ ਚਾਰਜਸ ਤਾਂ ਲੈਣਾ ਹੀ ਆ ਨਾ। ਲੈ ਜੀ, ਇੱਕ ਹੋਰ ਧਮਾਕਾ, ਜ਼ੀਰੋ ਪਰਸੈਂਟ। ਜ਼ੀਰੋ ਪਰਸੈਂਟ ਦਾ ਮਤਲਬ ਵੀ ਕੋਈ ਵਿਆਜ ਨਹੀਂ ਲੱਗੂ, ਫਾਈਲ ਚਾਰਜ ਜ਼ਰੂਰ, ਕਿਉਂਕਿ ਤੁਸੀਂ ਆਮ ਰੀਲਾਂ ਦੇਖਦੇ ਹੋਗੇ, ਆਪਾਂ ਵੀਰਾਂ ਨੂੰ ਚਲੋ ਸੱਚ ਦੱਸ ਵੀ ਦਿੰਦੇ ਆ, ਉਹ ਆਹ ਵਾਲੀਆਂ ਗੱਲਾਂ ਦੱਸਦੇ ਨਹੀਂ।
ਉਹ ਕੋਈ ਸਾਰੇ ਕਹਿੰਦੇ ਜ਼ੀਰੋ ਪਰਸੈਂਟ ਇੰਟਰਸਟ, ਜ਼ੀਰੋ ਪਰਸੈਂਟ ਆਪਣਾ ਫਾਈਲ ਚਾਰਜਿਸ, ਜ਼ੀਰੋ ਪਰਸੈਂਟ ਪ੍ਰੋਸੈਸਿੰਗ fees, ਪਰ ਕਈ ਦੁਕਾਨਦਾਰ ਤੁਹਾਨੂੰ ਦੱਸ ਕੇ ਨਹੀਂ ਦੇਣਗੇ।
ਹਾਂ ਹਾਂ ਹਾਂ
ਅਸੀਂ ਤੁਹਾਨੂੰ ਹਰ ਇੱਕ ਚੀਜ਼ ਕਲੀਅਰ ਕਰਕੇ ਦੇਵਾਂਗੇ,
ਹਾਂ, ਕਲੀਅਰ ਕਰਕੇ, ਕਿਉਂਕਿ ਇਹ ਗੱਲ ਵੀਰੇ ਨਾਲ ਪਹਿਲਾਂ ਨਾ, ਜਿਵੇਂ ਜੋ ਹੈਗਾ, ਜੋ ਇੱਥੇ ਗੱਲ ਹੋ ਰਹੀ ਹੈ, ਜਦੋਂ ਤੁਸੀਂ ਆਓਗੇ ਉਹੋ ਹੀ ਹੋਊਗੀ।
ਉਹੀ ਹੋਣੀ ਹੈ।
ਇਦਾਂ ਨਹੀਂ ਹੋਊ ਵੀ ਜਿਵੇਂ ਹੁਣ ਮੈਂ ਜ਼ੀਰੋ ਦਾ ਕਹਿ ਕੇ ਤੇ ਤੁਸੀਂ ਇੱਥੇ ਆ ਜਾਓ, ਆਏ ਤੇ ਵੀਰਾ ਕਵੇ ਫਾਈਲ ਚਾਰਜਿਸ, ਉਹ ਤੁਹਾਨੂੰ ਹੁਣੇ ਦੱਸਤੇ ਵੀ ਜੋ ਮਾਡਲ ਦੇ ਹਿਸਾਬ ਨਾਲ ਜਿਹੜਾ ਹੋਊਗਾ ਉਹ ਤੁਹਾਨੂੰ ਦੱਸ ਕੇ ਹੋਊਗਾ।
ਬਿਲਕੁਲ ਬਿਲਕੁਲ ਜੀ। ਨਾਲੇ ਇਹ ਨਹੀਂ ਕਿ ਇਕੱਲੇ ਸਾਡੇ ਕੋਲ, ਇਹ ਪੈਨ ਇੰਡੀਆ ਸਾਰੇ ਕਿਤੇ ਪੈਣਗੇ ਜੀ ਤੁਹਾਨੂੰ।
ਤੇ ਆਹ ਵਾਲੇ ਵੀ ਹਾਂ, ਸਾਰੇ ਕਿਤੇ ਇਹਨਾਂ ਵੀ ਕੋਈ ਦੱਸ ਕੇ ਕਰ ਲੈਂਦਾ, ਕੋਈ ਨਹੀਂ, ਹਨਾ?
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਜ਼ਿਆਦਾਤਰ ਤਾਂ ਆਪਾਂ ਦੇਖਦੇ ਹਾਂ ਵੀਰੇ ਰੀਲਾਂ ਤੇ ਇਹੀ ਹੁੰਦਾ ਜ਼ੀਰੋ ਪਰਸੈਂਟ, ਜ਼ੀਰੋ ਪਰਸੈਂਟ, ਉਹ ਦੱਸਦੇ ਨਹੀਂ।
ਬਿਲਕੁਲ ਜੀ।
ਹਾਂ।
ਬਿਲਕੁਲ।
ਤੇ ਆਹ ਕਿਹੜਾ ਮਾਡਲ ਆ ਵੀਰੇ?
ਇਹ ਫਿਰ Redmi ਆ ਗਿਆ ਜੀ।
ਅੱਛਾ, Redmi।
ਹਾਂਜੀ, Redmi ਦੇ ਵੀ ਆਪਣੇ ਕੋਲ ਸਾਰੇ ਵੇਰੀਐਂਟਸ ਅਵੇਲੇਬਲ ਹੈ। ਸਟਾਰਟ ਹੋ ਜਾਂਦਾ ਤਕਰੀਬਨ ਸੱਤ ਹਜ਼ਾਰ ਰੁਪਏ ਤੋਂ ਜੀ।
ਅੱਛਾ ਜੀ, ਇਹਦਾ ਇਹਦੇ ਪੰਜਾਹ ਤੱਕ ਜਾਂਦੇ।
ਪੰਜਾਹ ਹਜ਼ਾਰ ਤੱਕ ਪ੍ਰੋਡਕਟਸ ਜਾਂਦੇ ਆ ਜੀ ਇਹਦੇ। ਹਾਂਜੀ, ਸਾਰੇ ਮਾਡਲਾਂ ਦੇ ਕਿਸ਼ਤਾਂ ਅਵੇਲੇਬਲ ਆ, ਸੱਤ ਹਜ਼ਾਰ ਤੇ ਵੀ ਕਿਸ਼ਤਾਂ ਅਵੇਲੇਬਲ ਆ ਜੀ।
ਵੈਰੀ ਗੁੱਡ ਯਾਰ, ਸਾਰਾ ਐਨ
ਸਾਰੇ ਬ੍ਰਾਂਡ, ਸਾਰੇ ਮਾਡਲਸ। ਸਾਡੀ ਦੇਖੋ ਇਹੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਕਸਟਮਰ ਨੂੰ ਜਿੰਨੀ ਜਿੰਨਾ ਜ਼ਿਆਦਾ ਪ੍ਰੋਡਕਟਸ ਅਸੀਂ ਦਿਖਾ ਸਕੀਏ।
ਹੂੰ
ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਨੜਿਨਵੇਂ ਪਰਸੈਂਟ ਤੱਕ ਅਸੀਂ ਆਪਦੇ ਕੋਲ ਮਾਡਲਸ ਅਵੇਲੇਬਲ ਰੱਖਦੇ ਹਾਂ ਜੀ।
ਹੂੰ ਆਹ ਵਾਚਿਸ ਵੀਰੇ ਐਪਲ ਦੀਆਂ, ਇਹ ਵੀ ਲੇਟੈਸਟ ਮਾਡਲ ਆਪਣੇ ਕੋਲ ਸਾਰੇ ਹੋਣਗੇ?
ਲੇਟੈਸਟ ਮਾਡਲ ਹੈ, ਐਸ ਈ ਸੈਕਿੰਡ ਜਨਰੇਸ਼ਨ ਚੱਲ ਰਹੀ ਹੈ ਜੀ ਇਹ।
ਓਕੇ।
ਠੀਕ ਹੈ ਜੀ, ਇਹਦੇ ਵਿੱਚ ਕੀ ਹੈ ਕਿ ਕਿਸ਼ਤਾਂ ਵੀ ਅਵੇਲੇਬਲ ਆ। ਇਹ ਚੌਵੀ ਹਜ਼ਾਰ ਨੌਂ ਸੌ ਰੁਪਏ ਤੋਂ ਸਟਾਰਟਿੰਗ ਹੈ ਜੀ ਇਹ।
ਠੀਕ ਹੈ ਵੀਰ ਜੀ।
ਕਿਸ਼ਤਾਂ ਤੇ ਵੀ ਲੈ ਸਕਦੇ ਹੋ। ਜੇ ਤੁਹਾਡੇ ਕੋਲ S B I ਜਾਂ I C I C I the credit card ਆ, ਉੱਤੇ ਛੇ ਮਹੀਨੇ ਦੀ ਕਿਸ਼ਤ ਵੀ ਕਰਾ ਸਕਦੇ ਹੋ ਤੇ ਦੋ ਹਜ਼ਾਰ ਰੁਪਇਆ ਕੈਸ਼ਬੈਕ ਵੀ ਹੈ ਨਾਲ।
ਹਾਂਜੀ। ਅੱਛਾ, ਛੇ ਮਹੀਨੇ ਦੀ ਕਿਸ਼ਤ ਉਹ ਵੀ ਹੋ ਜਾਂਦੀ ਆ ਤੇ ਦੋ ਹਜ਼ਾਰ ਉਹ ਵੀ।
ਹਾਂਜੀ।
ਵੈਰੀ ਗੁੱਡ ਯਾਰ, ਤੁਹਾਨੂੰ ਦੱਸੀ ਹੈ ਨਾ, ਤੁਸੀਂ ਦਿਲ ਦਿਮਾਗ 'ਚ ਜੋ ਸੋਚਿਆ ਨਾ, ਤੁਹਾਨੂੰ ਆਪਾਂ ਸਾਰਾ ਕੁਝ ਦਵਾ ਦੇਣਾ, ਸਾਰਾ ਕੁਝ ਜੋ ਸੋਚਿਆ ਤੁਸੀਂ। ਬਾਕੀ ਆਈਪੈਡ ਲੈਣੀ ਆ, ਉਹ ਵੀ ਮਿਲੂਗੀ।
ਤੁਹਾਨੂੰ ਇੱਥੇ ਤਾਂ ਸਾਰੇ ਤੁਹਾਨੂੰ ਦਿਖਾਇਆ, ਹੁਣ ਅਸੀਂ ਤੁਹਾਨੂੰ ਇੱਕ ਆਪਣੀ ਉੱਪਰਲੀ ਫਲੋਰ ਤੇ ਵੀ ਲੈ ਕੇ ਚੱਲਦੇ ਹਾਂ।
ਹਾਂ।
ਸਾਡੇ ਕੋਲ ਇਹੀ ਸਟਾਕ ਨਹੀਂ ਹੈਗਾ, ਉੱਪਰ ਵੀ ਸਟਾਕ ਪਿਆ ਸਾਰਾ।
ਅੱਛਾ ਜੀ। ਵੈਰੀ ਗੁੱਡ
ਇਹ ਨਾ ਸੋਚੋ ਕਿ ਇੱਥੇ ਖਤਮ ਹੋ ਜਾਂਦਾ।
ਹਾਂ।
ਆਓ ਤੁਹਾਨੂੰ ਉੱਪਰ ਲੈ ਕੇ ਚੱਲਦੇ ਹਾਂ।
ਉੱਪਰ ਦੇ ਨਾਲ ਨਾਲ ਹੋਰ ਵੀ ਕੁਝ ਤੁਹਾਨੂੰ ਦਿਖਾਵਾਂਗੇ, ਕਿਉਂਕਿ ਉਧਰ ਵੀ ਆਪਣਾ ਸਟੋਰ ਹੈਗਾ, ਉਧਰ ਵੀ ਵਿਜ਼ਿਟ ਆਪਾਂ ਕਰਦੇ ਹਾਂ।
ਹਾਂਜੀ, ਉੱਧਰ ਵੀ ਕਰਦੇ ਹਾਂ ਜੀ।
ਹਾਂ। ਲਓ ਜੀ, ਇੱਥੇ ਵੀ ਆਪਣੇ ਉਹੀ ਮਾਡਲ ਆ ਵੀਰੇ?
ਸਾਰਾ ਸਟਾਕ ਅਵੇਲੇਬਲ ਹੈ ਜੀ, ਸਾਰੇ ਬ੍ਰਾਂਡਸ ਅਵੇਲੇਬਲ ਨੇ।
ਜੇ ਕਿਸੇ ਨੇ ਬਟਨਾਂ ਵਾਲੇ ਲੈਣੇ, ਉਹ ਵੀ ਹੈਗੇ ਆ, ਹਨਾ?
ਕੀਪੈਡ ਫੋਨ ਵੀ ਅਵੇਲੇਬਲ ਹੈ ਜੀ ਸਾਰੇ।
ਵੈਰੀ ਗੁੱਡ ਯਾਰ, ਜੇ ਤੁਹਾਨੂੰ ਪਹਿਲਾ ਵੇਲਾ ਯਾਦ ਕਰਨਾ ਤੇ ਉਹ ਵੀ ਮਿਲ ਸਕਦੇ ਆ। ਜੇ ਕਿਸੇ ਨੇ ਕੀਪੈਡ ਵਾਲੇ ਯੂਜ਼ ਕਰਨੇ ਆ ਤੇ ਉਹ ਵੀ ਅਵੇਲੇਬਲ ਆ।
ਇਹਦੇ ਨਾਲ ਨਾਲ ਜੇ ਤੁਸੀਂ ਕੋਈ ਪੁਰਾਣਾ ਫੋਨ ਦੇ ਕੇ ਨਵਾਂ ਲੈ ਕੇ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਐਕਸਚੇਂਜ ਵੀ ਕਰਵਾ ਸਕਦੇ ਹੋ। ਜਿਵੇਂ ਪੁਰਾਣੇ ਫੋਨ ਵੀ ਸਾਡੇ ਕੋਲ ਅਵੇਲੇਬਲ ਨੇ।
ਠੀਕ ਹੈ ਜੀ।
ਵੈਲਿਊ ਵੀ ਅਸੀਂ ਵਧੀਆ ਪਾਵਾਂਗੇ ਤੁਹਾਡੇ ਪੁਰਾਣੇ ਫੋਨਾਂ ਦੀ।
ਠੀਕ ਹੈ ਵੀਰ ਜੀ, ਵੀ ਪੁਰਾਣਾ ਵੀ ਆਪਾਂ ਜੇ ਕੋਈ ਕਟਵਾਉਣਾ ਤੇ ਉਹ ਵੀ ਹੋ ਜਾਂਦਾ।
ਹਾਂਜੀ, ਕਟਵਾ ਸਕਦੇ ਹਾਂਜੀ।
ਇਹ ਸੀਗਾ ਆਪਣਾ ਉੱਪਰ ਆਪਣਾ Malhotra mobile mobile and watch watch and mobile ਹੈ ਨਾ ਵੀਰੇ?
Malhotra watch and mobile.
Watch and mobile. ਤੇ ਇੱਥੇ ਤੁਸੀਂ ਜਦੋਂ ਵੀ ਵਿਜ਼ਿਟ ਕਰੋਗੇ ਵੀਰੇ, ਆਪਣਾ ਐਡਰੈਸ ਇੱਕ ਵਾਰੀ ਫਿਰ ਵੀਰਾਂ ਨੂੰ ਆਪਾਂ।
ਸਾਡਾ ਸਟੋਰ ਜੀ Malhotra watch and mobile showroom, railway road, Jagraon.
Jagraon.
ਇੱਥੇ ਤੁਸੀਂ ਸਟੋਰ ਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ।
ਅਸੀਂ ਆਪਣੀ ਪੂਰੀ ਜਾਨ ਲਾ ਦਾਂਗੇ, ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਅਸੀਂ hundred percent best service, best quality product ਦੇ ਸਕੀਏ।
ਤੇ ਮੇਰਾ ਹਾਂ, ਮੇਰਾ ਪਰਸਨਲ ਜਿਹੜਾ ਐਕਸਪੀਰੀਅੰਸ ਆ, ਤੁਸੀਂ ਇੱਥੋਂ ਨਾਰਾਜ਼ ਹੋ ਕੇ ਨਹੀਂ ਜਾਓਗੇ, ਜੋ ਮੇਰਾ ਪਰਸਨਲ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਮੈਂ ਆਪ ਇੱਥੇ ਆਉਣਾ, ਤਾਂ ਹੀ ਅੱਜ ਆਪਾਂ ਤੁਹਾਡੇ ਸਾਹਮਣੇ ਵੀ ਮਲਹੋਤਰਾ ਸਾਹਿਬ ਨੂੰ ਲਿਆਂਦਾ।
ਸੋ ਇੱਕ ਵਾਰ ਸਾਨੂੰ ਮੌਕਾ ਜ਼ਰੂਰ ਦਿਓ ਜੀ।
ਵੀ ਜੋ ਵੀ ਤੁਸੀਂ ਐਨੀਥਿੰਗ ਕੁਝ ਵੀ ਲੈਣਾ ਹੈ, ਇੱਕ ਤਾਂ ਕਿਸ਼ਤਾਂ ਤਾਂ ਹੋ ਹੀ ਜਾਣੀਆਂ, ਡੀਲ ਵੀ ਤੁਹਾਨੂੰ ਬੈਸਟ ਮਿਲੂਗੀ। ਜੋ ਵੀ ਮਾਰਕੀਟ 'ਚ ਤੁਸੀਂ ਸੋਚਿਆ ਹੋਊਗਾ ਨਾ, ਉਹਦੇ ਨਾਲੋਂ ਤੁਹਾਨੂੰ ਬੈਸਟ ਡੀਲ ਮਿਲੂਗੀ। ਤੇ ਨੰਬਰ ਬਾਈ ਜੀ ਹੁਣਾਂ ਦੇ ਉੱਪਰ ਹੀ ਆ, ਐਡਰੈਸ ਵੀ ਮੈਂਸ਼ਨ ਕਰਿਆ ਆ ਤੇ ਵੀਰ ਨੇ ਵੀ ਦੱਸਿਆ। ਤੇ ਐਨੀ ਟਾਈਮ ਜਦੋਂ ਮਰਜ਼ੀ, ਬਸ ਰਾਤ ਨੂੰ ਨਾ ਫੋਨ ਕਰਿਓ, ਹਨਾ ਵੀਰ ਜੀ? ਹਾਂ, ਦਿਨੇ ਦਿਨੇ ਤੁਸੀਂ ਕੁਝ ਵੀ ਪੁੱਛਣਾ ਦੱਸਣਾ ਆਪਦਾ। ਵੀਰੇ ਹੁਣਾਂ ਦੀ ਆਈਡੀ ਵੀ ਮੈਂ ਮੈਂਸ਼ਨ ਕਰੂੰਗਾ, ਪੇਜ ਨੂੰ ਵੀ ਲਾਈਕ ਫੋਲੋ ਜ਼ਰੂਰ ਕਰਿਓ, ਮੈਂ ਕਲੈਬ ਵੀ ਕਰੂੰਗਾ। ਉੱਥੇ ਤੁਹਾਨੂੰ ਡੇਲੀ ਦੀ ਨਵੇਂ ਨਵੇਂ ਅਪਡੇਟ ਵੀਰਾ ਵੀਡੀਓ ਪਾਉਂਦਾ ਹੀ ਰਹਿੰਦਾ, ਜੋ ਵੀ ਸਕੀਮ ਵਗੈਰਾ ਹਨਾ, ਉਹਦੇ ਤੇ ਵੀਰਾ ਪਾਉਂਦਾ ਰਹਿੰਦਾ, ਤੁਸੀਂ ਉੱਥੋਂ ਵੀ ਜਾਣਕਾਰੀ ਲੈ ਸਕਦੇ ਹੋ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਕੋਈ ਵੀ ਮਾਡਲ ਨਵਾਂ ਆਉਂਦਾ, ਜੋ ਕੋਈ ਨਵਾਂ ਲਾਂਚ ਹੁੰਦਾ, ਤੁਸੀਂ ਪੁੱਛਣਾ ਹੁੰਦਾ ਹਨਾ, ਆਈਡੀ ਤੇ ਵੀ ਦੇਖ ਸਕਦੇ ਹੋ, ਵੀਰੇ ਨੂੰ ਫੋਨ ਤੇ ਵੀ ਪੁੱਛ ਸਕਦੇ ਹੋ। ਤੇ ਲਈਏ ਆਗਿਆ ਜੀ, ਦਓ ਆਗਿਆ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ।
ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।